ਫੈਸਲਾ ਲਿਆ, ਉਸ ਪਿੰਡ ਦੇ ਵਾਂਗੂ ਤੁਸੀਂ ਵੀ ਆਪਣੇ ਪਿੰਡਾਂ ਦੇ ਵਿੱਚ ਫੈਸਲੇ ਨੇ ਜਿਹੜੇ ਜ਼ਰੂਰ ਲਵੋ। ਤੁਹਾਨੂੰ ਪਿੰਡ ਦਾ ਨਾਮ ਤਾਂ ਮੈਂ ਸਾਰਾ ਕੁਝ ਮੈਂ ਦੱਸਾਂ, ਪਰ ਤੁਸੀਂ ਵੀਡੀਓ ਦੇਖੋ ਜੀ।
ਪੰਜ ਬੂਟੇ ਲਾਉਣ ਦੇ ਜ਼ਿੰਮੇਵਾਰੀ ਲਈ ਹੈ ਵੀ ਅਸੀਂ ਲਾਵਾਂਗੇ। ਕਮੇਟੀ ਵਾਲੇ ਸਹਿਮਤ ਆ ਵੀ ਇਹ ਇਹ ਅਸੀਂ
ਅਤੇ ਮੈਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਉਹ ਇਸ ਵੀਡੀਓ ਨੂੰ ਦੇਖ ਕੇ ਆਪ ਅੱਗੇ ਹੋ ਕੇ, ਆਪ ਆਗੂ ਬਣ ਕੇ ਉਹ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਕਿਸਾਨ ਆਗੂ ਨੇ ਪਿੰਡਾਂ ਦੇ ਵਿੱਚ, ਉਹ ਸਾਰੇ ਪਹਿਲ ਕਰ। ਆਪਣਾ ਵਿਰਕ ਲਖਮੀਰ ਵਾਲਾ। ਦੋਸਤੋ, ਅੱਜ ਤੁਹਾਡੇ ਨਾਲ ਇੱਕ ਵੀਡੀਓ ਹੈ ਜਿਹੜੀ ਇੱਕ ਜਾਣਕਾਰੀ ਹੈ ਸਾਂਝੀ ਕਰਨ ਲੱਗਿਆਂਗਾ। ਇਹ ਵੀਡੀਓ ਹੈ ਜਿਹੜੀ ਦੋਸਤੋ ਇੱਕ ਪਿੰਡ ਦੀ ਹੈ ਤੇ ਮੈਂ ਉਹ ਸਾਰੇ ਪਿੰਡ ਬਾਰੇ ਤੁਹਾਨੂੰ ਮੈਂ ਦੱਸਾਂਗਾ, ਕਿਉਂਕਿ ਦੋਸਤੋ ਵਾਤਾਵਰਨ ਨੂੰ ਲੈ ਕੇ ਪੰਜਾਬ ਹੈ ਜਿਹੜਾ ਉਹ ਜੂਝ ਰਿਹਾ ਹੈ, ਚਾਹੇ ਦੀ ਪਾਣੀ ਦੇ ਪੱਖੋਂ ਲਾ ਲਓ ਅਤੇ ਹਵਾ ਦੇ ਪੱਖੋਂ ਲਾ ਲਓ ਅਤੇ ਧਰਤੀ ਦੇ ਪੱਖੋਂ ਲਾ ਲਓ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਿੰਨੇ ਚੀਜ਼ਾਂ ਨੇ ਜਿਹੜੀਆਂ ਇਹਨਾਂ ਦਾ ਅਖੀਰ ਹੈ ਜਿਹੜਾ ਜਿਹੜਾ ਕਿ ਆਪਣੇ ਮਾਂ ਮਾਂ ਧਰਤੀ ਮਾਂ ਹੈ, ਪਾਣੀ ਹੈ ਜਿਹੜਾ ਸਾਡਾ ਪਿਤਾ ਹੈਗਾ, ਹਨਾ। ਸੋ ਇਹਨਾਂ ਸਾਰਿਆਂ ਦਾ ਜਿਹੜਾ ਐਂਡ ਹੈ ਉਹ ਆ ਰਿਹਾ ਹੈਗਾ। ਤੇ ਪਰ ਇਸ ਦੇ ਵੱਲ ਕੋਈ ਵੀ ਸੁਹਿਰਦਾ ਦੇ ਨਾਲ, ਸੁਹਿਰਦ ਦਿਮਾਗ ਦੇ ਨਾਲ ਕੋਈ ਵੀ ਇਨਸਾਨ ਹੈ ਜਿਹੜਾ ਨਹੀਂ ਸੋਚ ਰਿਹਾ। ਸੋ ਮੈਨੂੰ ਇਸ ਪਿੰਡ ਦੇ ਤੇ ਮੈਂ ਵੀਡੀਓ ਸਾਂਝੀ ਕਰਨ ਲੱਗਾ, ਇਸ ਪਿੰਡ ਦੀ ਉਹ ਜਿਹੜੀ ਪਹਿਲ ਹੈ ਮੈਨੂੰ ਬਹੁਤ ਵਧੀਆ ਲੱਗੀ ਤੇ ਮੈਂ ਚਾਹੁੰਦਾ ਕਿ ਸਾਰੇ ਜਿੰਨੇ ਪੰਜਾਬ ਦੇ ਲੋਕ ਨੇ ਇਸ ਪਿੰਡ ਦੇ ਵਾਂਗੂ ਆਪਣੇ ਪਿੰਡ ਦੇ ਵਿੱਚ ਫੈਸਲੇ ਲੈ ਕੇ ਫੈਸਲੇ ਲੈ ਕੇ ਉਹ ਵਾਤਾਵਰਨ ਨੂੰ ਸ਼ੁੱਧਤਾ ਦੇ ਵੱਲ ਲੈ ਕੇ ਜਾਣ, ਤਾਂ ਕਿ ਜੋ ਆਪਣਾ ਜਿਹੜਾ ਆਉਣ ਵਾਲਾ ਸਮਾਂ ਹੈਗਾ ਜਿਹੜਾ ਉਹ ਬਹੁਤ ਜ਼ਿਆਦਾ ਦੋਸਤੋ ਭਿਆਨਕ ਹੈ। ਜਿਹੜੀ ਤੁਸੀਂ ਹਰਿਆਲੀ ਦੇਖ ਰਹੇ ਹੋ ਇਸ ਵਕਤ, ਇਹ ਤੁਹਾਨੂੰ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਬਿਲਕੁਲ ਵੀ ਨਹੀਂ ਮਿਲਣੀ। ਅਗਰ ਤੁਸੀਂ ਮਿਲੀਅਨਜ਼ ਪੈਸੇ, ਮਿਲੀਅਨ ਮਿਲੀਅਨਜ਼ ਤੁਸੀਂ ਪੈਸੇ ਦੇਵੋਗੇ ਤਾਂ ਤੁਹਾਨੂੰ ਉਹਦੇ ਵਿੱਚ ਵੀ ਜਾ ਕੇ ਤੁਹਾਨੂੰ ਵੀ ਹਰਿਆਲੀ ਨਹੀਂ ਮਿਲਣੀ ਹੈਗੀ, ਸਿਰਫ ਧਰਤੀ ਹੈ ਜਿਹੜੀ ਸਾਰੀ ਬੰਜਰ ਹੋ ਜੂਗੀ। ਸੋ ਜਿਹੜੀ ਵੀਡੀਓ ਹੈ ਤੁਸੀਂ ਜ਼ਰੂਰ ਦੇਖੋ ਅਤੇ ਇਸ ਪਿੰਡ ਦੇ ਵਾਂਗੂ ਜਿਹੜਾ ਜਿਹੜਾ ਫੈਸਲਾ ਲਿਆ ਉਸ ਪਿੰਡ ਦੇ ਵਾਂਗੂ ਤੁਸੀਂ ਵੀ ਆਪਣੇ ਪਿੰਡਾਂ ਦੇ ਵਿੱਚ ਫੈਸਲੇ ਨੇ ਜਿਹੜੇ ਜ਼ਰੂਰ ਲਵੋ। ਤੁਹਾਨੂੰ ਪਿੰਡ ਦਾ ਨਾਮ ਤਾਂ ਮੈਂ ਸਾਰਾ ਕੁਝ ਮੈਂ ਦੱਸਾਂ, ਪਰ ਤੁਸੀਂ ਵੀਡੀਓ ਦੇਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਆਪਾਂ ਬੂਟੇ ਲਾਉਣ ਬਾਰੇ ਵਿਚਾਰ ਵਟਾਂਦਰਾ ਕਰ ਰਹੇ ਸੀ, ਅੱਜ ਕਮੇਟੀ ਨੇ ਫੈਸਲਾ ਕੀਤਾ ਵਾ ਵੀ ਜਿਹੜਾ ਸਭ ਤੋਂ ਪਹਿਲਾ ਵਾ, ਜਿੰਨੇ ਜ਼ਿਮੀਂਦਾਰਾਂ ਕੋਲੇ ਮੋਟਰਾਂ ਵਾ, ਹਰੇਕ ਮੋਟਰ ਤੇ ਪੰਜ ਬੂਟੇ ਲਾਉਣੇ ਲਾਜ਼ਮੀ ਆ। ਜਿੰਨੇ ਅਸੀਂ ਬੰਦੇ ਖੜੇ ਆ, ਜਿੰਨਿਆਂ ਕੋਲੇ ਮੋਟਰਾਂ ਜਾਂ ਜ਼ਮੀਨ ਆ, ਉਹ ਹਰੇਕ ਆਪਦੀ ਮੋਟਰ ਤੇ ਪੰਜ ਬੂਟੇ ਲਾਉਣ ਦੇ ਜ਼ਿੰਮੇਵਾਰੀ ਲਈ ਹੈ ਵੀ ਅਸੀਂ ਲਾਵਾਂਗੇ। ਕਮੇਟੀ ਵਾਲੇ ਸਹਿਮਤ ਆ ਵੀ ਇਹ ਇਹ ਅਸੀਂ ਫੈਸਲਾ ਕਰ ਲਿਆ ਵਾ। ਬਾਕੀ ਵੀਰ ਜਿੰਨੇ ਸਾਡੀ ਇਹ ਵੀਡੀਓ ਨੂੰ ਸੁਣਦੇ ਆ, ਜਿਹੜੇ ਦੇਸਾਂ ਵਿਦੇਸਾਂ 'ਚ ਪੈਲੀ ਠੇਕੇ ਦਿੰਦੇ, ਉਹ ਵੀ ਆਪੋ ਆਪਣੇ ਜਿਹੜੇ ਠੇਕੇਦਾਰ ਆ ਉਹਨਾਂ ਨੂੰ ਕਹੋ ਵੀ ਆਪਣੀ ਮੋਟਰ ਤੇ ਭਾਈ ਇਹ ਪਿੰਡ ਦਾ ਫੈਸਲਾ ਵਾ, ਉੱਥੇ ਬੂਟੇ ਲਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਨਗਰ ਦੇ ਵੀਰਾਂ ਨੂੰ, ਐਨ ਆਰ ਆਈ ਭਰਾਵਾਂ ਨੂੰ ਬੇਨਤੀ ਆ ਵੀ ਹਰ ਇੱਕ ਮੋਟਰ ਤੇ ਪੰਜ ਬੂਟੇ ਆ ਜਿਹੜੇ ਉਹ ਲਾਜ਼ਮੀ ਹੋਣੇ ਚਾਹੀਦੇ ਆ। ਜਿਨ੍ਹਾਂ ਦੇ ਲੱਗੇ ਆ ਠੀਕ ਆ, ਜਿਨ੍ਹਾਂ ਦੇ ਨਹੀਂ ਲੱਗੇ ਦੋ ਚੌਂ ਦਿਨਾਂ ਦੇ ਵਿੱਚ ਪੰਜ ਬੂਟੇ ਲਾ ਕੇ ਆਪਣੇ ਪਿੰਡ ਵਾਲੇ ਗਰੁੱਪ ਵਿੱਚ ਫੋਟੋ ਪਾਵੋ, ਤਾਂ ਕਿ ਆਪਾਂ ਅਖਾੜੇ ਨੂੰ ਇੱਕ ਹਰਿਆਲੀ ਦੇ ਤੌਰ ਤੇ ਪਹਿਲੇ ਨੰਬਰ ਤੇ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਇਹਨੇ ਵੀਡੀਓ ਦੇਖੀ ਹੈਗੀ, ਤੇ ਵੀਡੀਓ ਦੇਖ ਕੇ ਤੁਸੀਂ ਤੁਹਾਨੂੰ ਲੱਗਿਆ ਹੋਊਗਾ ਕਿ ਫੈਸਲਾ ਜਿਹੜਾ ਬਹੁਤ ਵਧੀਆ ਹੈ। ਦੋਸਤੋ, ਜਿਹੜਾ ਪਿੰਡ ਹੈਗਾ ਇਹ ਅਖਾੜਾ ਪਿੰਡ ਹੈਗਾ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਹੈ। ਤੇ ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜਿਹੜੀ ਵੀਡੀਓ ਹੈ ਇਹ ਇਹ ਬਹੁਤ ਚੰਗੀ ਲੱਗੀ ਹੋਊਗੀ ਅਤੇ ਤੁਸੀਂ ਆਪੋ ਆਪਣੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਜਿਹੜੇ ਫੈਸਲੇ ਨੇ ਜ਼ਰੂਰ ਲਵੋਗੇ। ਅਤੇ ਮੈਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਉਹ ਇਸ ਵੀਡੀਓ ਨੂੰ ਦੇਖ ਕੇ ਆਪ ਅੱਗੇ ਹੋ ਕੇ, ਆਪ ਆਗੂ ਬਣ ਕੇ ਉਹ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਕਿਸਾਨ ਆਗੂ ਨੇ ਪਿੰਡਾਂ ਦੇ ਵਿੱਚ, ਉਹ ਸਾਰੇ ਪਹਿਲ ਕਰਕੇ ਸਾਰੇ ਪਿੰਡ ਦੇ ਵਿੱਚ ਘੱਟੋ ਘੱਟ ਇਸ ਤਰ੍ਹਾਂ ਆਪੋ ਆਪਣੀਆਂ ਮੋਟਰਾਂ ਦੇ ਉੱਤੇ, ਆਪੋ ਆਪਣੀਆਂ ਦੇ ਉੱਤੇ ਘੱਟੋ ਘੱਟ ਪੰਜ ਤੋਂ ਦਸ ਦਰਖਤ ਨੇ ਜਿਹੜੇ ਜ਼ਰੂਰ ਲਾਉਣ। ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।